हां तो मैं थोड़ा लेट जी मगर मेरे होने ध्यान से आई है जो बाबा साहब अंबेडकर साहब के स्केक्यू लू बुतनु जिस तरीके नाल कल अपमानित ਵੀ ਕੀਤਾ ਗਿਆ ਤੁੰਗਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡਮ ਕਰਦਾ ਹੈ ਬੜੇ ਅਫਸੋਸ ਦੀ ਗੱਲ ਹੈ ਕਿ 26 ਜਨਵਰੀ ਵਾਲੇ ਦਿਨ ਇਹੋ ਜੀ ਘਟਨਾ ਨੂੰ ਅੰਜਾਮ ਦੇਣਾ ਮਤਲਬ ਕਿ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਔਰ ਇਹ ਜਾਨ ਬੁੱਝ ਕੇ ਕੀਤੀ ਗਈ ਹੈ ਪ੍ਰੀ ਪਲਾਨਡ ਹੈ ਪ੍ਰੀ ਮੈਡੀਟੇਟਡ ਹੈ ਦਿਨ ਵੀ ਇਹ ਕਿੱਥੇ ਚੁਣਿਆ ਜਦੋਂ ਸਿਕਿਉਰਿਟੀ ਸਭ ਤੋਂ ਵੱਧ ਅਲਰਟਸ ਤੇ ਹੁੰਦੀ ਹੈ ਬਹੁਤ ਵੱਡੇ ਪੱਧਰ ਤੇ ਚੱਪੇ ਚੱਪੇ ਤੇ ਸਿਕਿਉਰਿਟੀ ਲੱਗੀ ਹੋਵੇ ਗ੍ਰੈਂਡ ਵੀ 26 ਜਨਵਰੀ ਦਾ ਹੋਵੇ ਜਿਹੜਾ ਸਿੱਧਾ ਹੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਨਾਲ ਜੋ ਸੰਵਿਧਾਨ ਦੇ ਨਿਰਮਾਤਾ ਉਸ ਨਾਲ ਜੁੜਦਾ ਔਰ ਅੱਜ ਦੇ ਦਿਨ 'ਚ ਐਡੀ ਘਣਾਉਣੀ ਹਰਕਤ ਕਰਨੀ ਮੈਂ ਸਮਝਦਾ ਸਾਰੇ ਦੇਸ਼ ਵਾਸਤੇ ਪੰਜਾਬੀਆਂ ਵਾਸਤੇ ਬੜੀ ਇਹ ਸ਼ਰਮ ਦੀ ਗੱਲ ਹੈ ਔਰ ਪੰਜਾਬ ਦੇ ਇਹ ਦੇਸ਼ ਦੇ ਇੱਕ ਬਾਰਡਰ ਸਟੇਟ ਤੇ ਇਹ ਜੀ ਹਰਕਤ ਨੂੰ ਇਲਜਾਮ ਦੇਣਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅਮਨ ਸ਼ਾਂਤੀ ਕਾਨੂੰਨ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਮੈਂ ਖਾਸ ਤੌਰ ਤੇ ਜਿੱਥੇ ਬਾਰ ਬਾਰ ਇਸ ਇਨਸੀਡੈਂਟ ਨੂੰ ਕੰਡਮ ਕਰਦਾ ਉੱਥੇ ਅੰਮ੍ਰਿਤਸਰ ਦੀ ਕਮਿਸ਼ਨਰੇਟ ਦੀ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਇਨਨਾਂ ਨੂੰ ਮੈਂ ਸਵਾਲ ਕਰਦਾ ਕਿ ਭਾਈ ਕੱਲ ਦਾ 26 ਜਨਵਰੀ ਵਾਲੇ ਦਿਨ ਜਿੱਥੇ ਚੱਪੇ ਚੱਪੇ ਤੇ ਹਰ ਜਗ੍ਹਾ ਪੁਲਿਸ ਲੱਗੀ ਹੋਵੇ ਤੇ ਏਡਾ ਵੱਡਾ ਇਨਸੀਡੈਂਟ ਹੋ ਜੇ ਤੁਹਾਡੇ ਨੱਕ ਥੱਲੇ ਤੇ ਮੈਂ ਸਮਝਦਾ ਇਹ ਤੋਂ ਵੱਡਾ ਫੇਲੀਅਰ ناکਾਮੀ ਤੁਹਾਡੀ ਕੀ ਹੋ ਸਕਦੀ ਸਿਵਾਏ ਕੇਸੀ ਕਮਰਿਆਂ 'ਚ ਬਹਿ ਕੇ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ ਮਗਰ ਇਹ ਜੇ ਦਿਨ ਤੇ ਇੱਕ ਵੱਡੇ ਚੌਕ ਤੇ ਬੜੀ ਜਿੱਥੇ ਆਵਾਜ਼ਾਂ ਵੀ ਬੜੀ ਆ ਉੱਥੇ ਕੁਝ ਹੋ ਜਾਣਾ ਬਾਬਾ ਸਾਹਿਬ ਉਹ ਮੀਤਕਰ ਸਾਹਿਬ ਦੀ ਬੁੱਤ ਨਾਲ ਔਰ ਪੂਰ ਚੁੱਤੀ ਹੋਵੇ ਮੈਂ ਸਮਝਦਾ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਫੇਲੀਅਰ ਆ ਔਰ ਪੁੱਲਰ ਸਾਹਿਬ ਦਾ ਆਪਣਾ بڑا ਵੱਡਾ ਫੇਲੀਅਰ ਹੈ ਔਰ ਇਸ ਇਨਸੀਡੈਂਟ ਨੂੰ ਮੈਂ ਕੰਡੈਮ ਵੀ ਕਰਦਾ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਕਿ ਗਾਂ ਕੋਈ ਇਹ ਜੀ ਹਿੰਮਤ ਨਾ ਕਰੇ ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਲੋਕੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਬਾਰਡਰ ਸਟੇਟ ਤੇ ਇਹ ਭਾਈਚਾਰਕ ਸਾਂਝ ਬਣੀ ਰਵੇ ਇਸ ਤੇ ਕੋਈ ਜਿਹੜੀਆਂ ਸਾਧਸ਼ਾਂ ਨੇ ਸਾਰੀਆਂ ਫੇਲ ਕਰਨ ਲਈ ਸਾਡੇ ਸਾਰਿਆਂ ਦੀ ਜੁਲ੍ਹੇ